ਉਤਰਾਖੰਡ ਵਿੱਚ ਫਟੇ ਬੱਦਲ ਦੀਆਂ ਇਹ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਇਹ ਖੌਫਨਾਕ ਮੰਜ਼ਰ ਰਿਹਾ ਹੋਵੇਗਾ। ਪਹਾੜਾਂ ਤੋਂ ਬੱਦਲ ਫਟਣ ਤੋਂ ਬਾਅਦ ਇਹ ਪਾਣੀ ਦੇਖੋ ਕਿੰਨੀ ਤੇਜ਼ੀ ਨਾਲ ਨੀਚੇ ਨੂੰ ਵੱਧ ਰਿਹਾ ਹੈ ਤੇ ਜਿਸ ਰਸਤੇ ਵਿੱਚ ਵੀ ਇਹ ਲੰਘਿਆ ਪਾਣੀ, ਉਸ ਰਸਤੇ ਵਿੱਚ ਜੋ ਘਰ ਪੈਂਦੇ ਸੀ, ਉਹਨਾਂ ਨੂੰ ਬਿਲਕੁਲ ਹੀ ਇਸਨੇ ਸਾਫ਼ ਕਰ ਦਿੱਤਾ। ਅਗਰ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਲਗਭਗ 50 ਦੇ ਲਗਭਗ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਲਾਪਤਾ ਹੋਣ ਵਾਲਿਆਂ ਦੀ ਹਜੇ ਤੱਕ ਕੋਈ ਗਿਣਤੀ ਨਹੀਂ ਹੈ ਕਿ ਹੁਣ ਤੱਕ ਹਜੇ ਸਾਨੂੰ ਇਹਦੇ ਬਾਰੇ ਪੁਖਤਾ ਜਾਣਕਾਰੀ ਨਹੀਂ ਮਿਲ ਪਾਈ ਹੈ ਕਿ ਹੁਣ ਤੱਕ ਕਿੰਨਾ ਕੀ ਨੁਕਸਾਨ ਹੋ ਚੁੱਕਾ ਹੈ। ਸੋ ਬਾਅਦ ਦੀਆਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਮੰਜ਼ਰ ਹੈ ਕਿੰਨਾ ਹੀ ਖੌਫਨਾਕ ਰਿਹਾ ਹੋਵੇਗਾ। ਕੁਛ ਹੀ ਮਿੰਟਾਂ ਦੇ ਵਿੱਚ ਉਤਰਾਖੰਡ ਦੇ ਜੋ ਇਹ uttrakashi ਹੈ, ਉੱਥੇ ਇਹ ਜੋ ਖੌਫਨਾਕ ਤਸਵੀਰਾਂ ਤੁਸੀਂ ਮਿੰਟਾਂ ਦੇ ਵਿੱਚ, ਚੰਦ ਸੈਕਿੰਡਾਂ ਦੇ ਵਿੱਚ ਵਰਿਆ ਇੱਥੇ ਕੁਦਰਤ ਦਾ ਕਹਿਰ ਤਸਵੀਰਾਂ ਵਿੱਚ ਦੇਖ ਸਕਦੇ ਹੋ। ਜਦੋਂ ਇਹ ਬੱਦਲ ਫਟਣ ਦਾ ਜੋ ਖੌਫਨਾਕ ਮੰਜ਼ਰ ਹੈ, ਜਦੋਂ ਇਹ ਵਾਪਰ ਰਿਹਾ ਸੀ ਤਾਂ ਸਾਹਮਣੇ ਤੋਂ ਕਿਸੇ ਵੱਲੋਂ ਇਸ ਵੀਡੀਓ ਦੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਇਹ ਬਾਅਦ ਦੀਆਂ ਤਸਵੀਰਾਂ ਨੇ ਕਿ ਕਿੱਦਾਂ ਇਸ ਕੁਦਰਤ ਦੇ ਕਹਿਰ ਤੋਂ ਬਾਅਦ ਰਸਤੇ ਵਿੱਚ ਆਉਣ ਵਾਲੇ ਜਿਹੜੇ ਘਰ ਨੇ ਉਹ ਕਿੱਦਾਂ ਬਿਲਕੁਲ ਹੀ ਸਾਫ਼ ਹੋ ਗਏ ਨੇ। ਇਹ ਦੂਸਰੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਜੋ ਸੋ ਉੱਥੇ ਰਹਿਣ ਵਾਲੇ ਲੋਕਾਂ ਨੂੰ ਬਿਲਕੁਲ ਵੀ ਯਕੀਨ ਨਹੀਂ ਹੋਵੇਗਾ ਕਿ ਕਿੱਦਾਂ ਜੋ ਇਹ ਖੌਫਨਾਕ ਮੰਜ਼ਰ ਹੈ, ਕਿੱਦਾਂ ਜੋ ਕਾਲ ਹੈ ਉਹ ਇੱਕਦਮ ਪਾਣੀ ਦੇ ਰੂਪ ਦੇ ਵਿੱਚ ਇਹਨਾਂ ਦੇ ਘਰਾਂ ਸਮੇਤ ਇਹਨਾਂ ਨੂੰ ਲੈ ਡੁੱਬੇਗਾ। ਕੁਦਰਤ ਦਾ ਕਹਿਰ ਇੱਥੇ ਇਹਨਾਂ ਲਈ ਮੌਤ ਬਣ ਕੇ ਆਇਆ ਤੇ ਕੁਛ ਹੀ ਚੰਦ ਸੈਕਿੰਡਾਂ ਦੇ ਵਿੱਚ ਹਾਲੋ ਬੇਹਾਲ ਕਰ ਦਿੱਤਾ uttrakashi ਸ਼ਹਿਰ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਬੱਦਲ ਆਲੇ ਦੁਆਲੇ ਉੱਠ ਗਿਆ ਹੈ। ਇਹ ਦੂਸਰੀ ਜੋ ਤਸਵੀਰ ਤੁਸੀਂ ਦੇਖ ਸਕਦੇ ਹੋ ਬੱਦਲ ਫਟਣ ਤੋਂ ਬਾਅਦ ਦੀ, ਤੁਸੀਂ ਅਗਰ ਚਾਰੇ ਪਾਸੇ ਨਿਗਾਹ ਮਾਰੋ ਤਾਂ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ।